ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਜੀ ਸੰਗਤ ਨੂੰ ਹਜ਼ੂਰ ਸਾਹਿਬ ਵਾਲੀ ਟ੍ਰੇਨ ਤੇ ਚੜਾਉਣ। ਇਹ ਜੋ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਗੁਰਦੁਆਰਾ ਧਮਤਾਨ ਸਾਹਿਬ। ਸੋ ਇੱਥੋਂ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ ਤੇ ਤੁਹਾਨੂੰ।
ਜਿਸ ਮਿਲਿਆ ਮਨ ਹੋਏ ਆਨੰਦ, ਉਹ ਸਤਿਗੁਰ ਕਹੀਐ ਮਨ ਕੀ ਦੁਖ। ਮਹਾਰਾਜ ਆਨੰਦ ਗੁਣੀ ਨਿਧਾਨ। ਗੁਰੂ ਗਰੀਬ ਨਿਵਾਜ।
ਲਓ ਜੀ, ਆਪਾਂ ਚਾਲੇ ਪਾਤੇ ਰੇਲਵੇ ਸਟੇਸ਼ਨ ਵੱਲ ਨੂੰ। ਸੋ ਇੱਥੇ ਜਿਹੜੀ ਫਿਰੋਜ਼ਪੁਰ ਤੋਂ ਗੱਡੀ ਚੱਲਦੀ ਹੈ, ਉਸ ਦਾ ਸਟਾਪ ਗੁਰਦੁਆਰਾ ਧਮਤਾਨ ਸਾਹਿਬ ਦੇ ਨੇੜੇ ਹੀ ਸਟੇਸ਼ਨ ਹੈ। ਧਮਤਾਨ ਸਾਹਿਬ ਰੇਲਵੇ ਸਟੇਸ਼ਨ ਦੇ ਉੱਤੇ ਸਟਾਪ ਹੈ ਜੀ ਇਹਦਾ, ਤੇ ਸੰਗਤ ਇੱਥੋਂ ਵੀ ਚੜ੍ਹ ਸਕਦੀ ਹੈ।
ਮੈਨੂੰ ਕਹਿੰਦਾ ਮੇਰਾ ਨਾ
ਇਹ ਗੱਡੀ ਚੱਲਦੀ ਹੈ ਜੀ ਫਿਰੋਜ਼ਪੁਰ ਤੋਂ ਸ਼ੁੱਕਰਵਾਰ ਨੂੰ ਹਜ਼ੂਰ ਸਾਹਿਬ ਨਾਂਦੇੜ ਤੱਕ।
ਮੈਨੂੰ ਕਹਿੰਦਾ ਮੈਂ ਕੀ ਕਰਾਂ?
ਸੋ ਇਸ ਗੱਡੀ ਦੀਆਂ ਵੀ ਟਿਕਟਾਂ ਆਪਾਂ ਕਰਵਾਇਆ ਕਰੀਏ ਰਲ ਮਿਲ ਕੇ ਸਾਰੇ, ਤਾਂ ਕਿ ਦੂਜੀਆਂ ਗੱਡੀਆਂ ਦੇ ਵੀ ਇੱਥੇ ਸਟਾਪ ਹੋ ਜਾਣ, ਜਿਹੜੀਆਂ ਜਾਖਲ ਰੁਕਦੀਆਂ ਨੇ ਗੰਗਾ ਨਗਰ ਵਾਲੀਆਂ। ਸੋ ਜਿੰਨੀਆਂ ਆਪਾਂ ਵੱਧ ਤੋਂ ਵੱਧ ਟਿਕਟਾਂ ਧਮਤਾਨ ਸਾਹਿਬ ਤੋਂ ਕਰਾਵਾਂਗੇ, ਤਾਂ ਹੀ ਆਪਾਂ ਨੂੰ ਇਹ
ਬੱਚੇ ਨੇ ਸ਼ਰਮ ਦਿਲ ਕੀਤਾ ਨਾ ਤੇ ਰੋ ਲਈ।
ਅੱਗੇ ਦੂਜੀਆਂ ਟ੍ਰੇਨਾਂ ਦੇ ਵੀ ਸਟਾਪ ਦੀ ਮੰਗ ਉੱਠੂਗੀ ਤੇ ਸਟਾਪ ਪੈ ਜਾਣਗੇ।
ਮੈਂ ਕਿਹਾ ਤੂੰ ਫੋਟੋ ਲੱਗ
ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਰੇਲਵੇ ਸਟੇਸ਼ਨ। ਇੱਥੋਂ ਨਰਵਾਣਾ ਰੋਡ ਤੇ ਜਾ ਕੇ ਧਮਤਾਨ ਸਾਹਿਬ ਤੋਂ
ਅੱਛਾ, ਉਹ ਮੇਰੇ ਨਾਲ ਗੱਲ
ਅੱਗੇ ਸਟੇਸ਼ਨ ਹੈ ਜੀ।
2 ਸਾਲ ਹੋ ਗਏ।
ਸਟੇਸ਼ਨ ਵੈਸੇ ਛੋਟਾ ਹੀ ਹੈ ਤੇ ਸਟਾਪ ਬਹੁਤ ਵਧੀਆ ਹੋਇਆ ਵੀ ਇੱਥੇ ਧਮਤਾਨ ਸਾਹਿਬ ਸਟਾਪ ਹੋਇਆ ਹਜ਼ੂਰ ਸਾਹਿਬ ਵਾਲੀ ਗੱਡੀ ਦਾ।
ਬੱਚਾ ਰੋਂਦਾ ਹੈ, ਮੇਰਾ ਢਿੱਡ ਹਿੱਲੇ ਰੋਂਦੇ ਦਾ, ਐਂ ਲੱਗੇ ਜਿਵੇਂ ਪੇਟ ਦੇ ਵਿੱਚੋਂ
ਆ ਗਿਆ ਰੇਲਵੇ ਸਟੇਸ਼ਨ। ਤੇ ਆਪਾਂ ਇੱਥੇ ਤੁਹਾਨੂੰ ਸੰਗਤ ਦੇ ਕਰਾਉਂਦੇ ਹਾਂ ਦਰਸ਼ਨ। ਸੰਗਤ ਵੀ ਬਹੁਤ ਕਾਫੀ ਖੜੀ ਹੈਗੀ।
ਢਿੱਡ ਦੇ ਵਿੱਚ
ਤੇ ਇਸ ਸਟੇਸ਼ਨ ਤੇ ਗੁਰਦੁਆਰਾ ਧਮਤਾਨ ਸਾਹਿਬ ਵੱਲੋਂ
ਜ਼ੋਰ ਜ਼ੋਰ
ਸਾਰੀ ਟ੍ਰੇਨ ਲਈ ਲੰਗਰ ਤਿਆਰ ਕਰਕੇ ਲਿਆਂਦਾ ਜਾਂਦਾ ਹੈ ਤੇ ਸਾਰੀ ਟ੍ਰੇਨ ਦੇ ਵਿੱਚ ਹੀ ਵਰਤਾਇਆ ਜਾਂਦਾ ਹੈ। ਲੰਗਰ ਪ੍ਰਸ਼ਾਦਾ ਤੇ ਪਾਣੀ ਦੀ ਸੇਵਾ ਪੂਰੀ ਟ੍ਰੇਨ ਦੇ ਵਿੱਚ ਵਰਤਾਈ ਜਾਂਦੀ ਹੈ ਜੀ। ਪਹੁੰਚ ਗਏ ਜੀ ਆਪਾਂ ਸਟੇਸ਼ਨ ਤੇ। ਇਹ ਹੈ ਜੀ ਸਟੇਸ਼ਨ ਧਮਤਾਨ ਸਾਹਿਬ ਦਾ।
ਸੋ ਜਿੰਨੀਆਂ ਆਪਾਂ ਇੱਥੋਂ ਵੱਧ ਟਿਕਟਾਂ ਕਰਵਾਵਾਂਗੇ ਤਾਂ ਕਿ ਅੱਗੇ ਦੂਜੀਆਂ ਟ੍ਰੇਨਾਂ ਦੇ ਵੀ ਸਟਾਪ ਪੈਣੇ ਸੁਭਾਵਿਕ ਗੱਲ ਹੈ ਜਦੋਂ ਸਵਾਰੀ ਪਊਗੀ। ਸੰਗਤ ਬੈਠੀ ਹੈ ਜੀ ਤਿਆਰ ਬਰ ਤਿਆਰ। ਆ ਗਏ ਜੀ ਸੇਵਾਦਾਰ ਆਪਣੇ ਪ੍ਰਸ਼ਾਦਾ ਲੈ ਕੇ। ਦੇਖੋ, ਇਹ ਟ੍ਰੇਨ ਦੇ ਵਿੱਚ ਚੜ੍ਹਨ ਦੀ ਤਿਆਰੀ ਹੈ ਜੀ ਸਾਰੀ। ਸੇਵਾਦਾਰਾਂ ਨੇ ਸਾਰੀ ਤਿਆਰੀ ਆਪਣੀ ਕਰ ਲਈ ਹੈ ਜੀ।
ਇਸ ਸਟੇਸ਼ਨ ਤੇ ਗੁਰਦੁਆਰਾ ਸਾਹਿਬ ਵੱਲੋਂ ਸਾਰੀ ਸੰਗਤ ਦੇ ਲਈ ਲੰਗਰ ਭੇਜਿਆ ਜਾਂਦਾ ਹੈ ਗੁਰਦੁਆਰਾ ਧਮਤਾਨ ਸਾਹਿਬ ਦੇ ਵੱਲੋਂ। ਸੋ ਇੱਥੇ ਸਟੇਸ਼ਨ ਤੇ ਟ੍ਰੇਨ ਹੈ ਜਿਹੜੀ ਫਿਰੋਜ਼ਪੁਰ ਤੋਂ ਚੱਲਦੀ ਹੈ ਆਪਣੀ, ਉਹ ਟ੍ਰੇਨ ਉਰੇ ਰੁਕਦੀ ਹੈ ਜੀ। ਆਹ ਦੇਖੋ ਜੀ, ਆਹ ਸਾਰੀ ਸੰਗਤ ਹਜ਼ੂਰ ਸਾਹਿਬ ਜਾਣ ਵਾਲੀ ਖੜ੍ਹੀ ਹੈ ਤੇ ਉਹ ਸੇਵਾਦਾਰ ਖੜ੍ਹੇ ਨੇ ਪ੍ਰਸ਼ਾਦਾ ਪਾਣੀ ਲਈ ਸੰਗਤ ਵਾਸਤੇ। ਸਾਰੀ ਟ੍ਰੇਨ ਦੇ ਵਿੱਚ ਪ੍ਰਸ਼ਾਦਾ ਵਰਤਾਇਆ ਜਾਵੇਗਾ। ਸੋ ਜਿਸ ਵੀ ਸੰਗਤ ਨੇ ਜਾਣਾ ਹੁੰਦਾ ਤਾਂ ਇੱਥੋਂ ਟਿਕਟਾਂ ਜ਼ਰੂਰ ਕਰਵਾਇਆ ਕਰੋ ਜੀ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਾਂ ਇਸੇ ਸਟੇਸ਼ਨ ਤੋਂ ਹੀ ਚੜ੍ਹ ਸਕਦੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਲੀ ਟ੍ਰੇਨ। ਬਾਕੀ ਟ੍ਰੇਨ ਆਉਂਦੀ ਹੈ ਜੀ, ਕਰਦੇ ਹਾਂ ਗੱਲਬਾਤ ਫਿਰ ਆਪਾਂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।
ਇੱਧਰ ਗਏ ਕੋਈ ਨਹੀਂ ਕੋਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਲਓ ਜੀ, ਟ੍ਰੇਨ ਪਹੁੰਚ ਚੁੱਕੀ ਹੈ ਰੇਲਵੇ ਸਟੇਸ਼ਨ ਧਮਤਾਨ ਸਾਹਿਬ ਤੇ। ਸੰਗਤ ਤਿਆਰ ਬਰ ਤਿਆਰ, ਸੇਵਾਦਾਰ ਵੀ ਤਿਆਰ ਬਰ ਤਿਆਰ ਪ੍ਰਸ਼ਾਦਾ ਵਰਤਾਉਣ ਵਾਸਤੇ। ਲਓ ਜੀ, ਆ ਗਈ ਜੀ ਟ੍ਰੇਨ ਫਿਰੋਜ਼ਪੁਰ ਵਾਲੀ ਹਜ਼ੂਰ ਸਾਹਿਬ ਜਾਣ ਵਾਸਤੇ। ਸੰਗਤ ਬਹੁਤ ਹੈ ਜੀ, ਤਕਰੀਬਨ ਟ੍ਰੇਨ ਫੁੱਲ ਹੀ ਹੈ। ਰੇਲਵੇ ਸਟੇਸ਼ਨ ਧਮਤਾਨ ਸਾਹਿਬ ਤੇ ਹਜ਼ੂਰ ਸਾਹਿਬ ਵਾਲੀ ਟ੍ਰੇਨ ਪਹੁੰਚ ਚੁੱਕੀ ਹੈ।
S2।
ਸੰਗਤ ਦੇ ਦਰਸ਼ਨ। ਇਹਦੇ ਵਿੱਚ ਜ਼ਿਆਦਾਤਰ ਸਵਾਰੀ ਵੀ ਜਿਹੜੀ ਹੈਗੀ ਹਜ਼ੂਰ ਸਾਹਿਬ ਵਾਲੀ ਹੀ ਹੈ। ਸਾਫ ਸੁਥਰੀ ਟ੍ਰੇਨ ਹੈ, ਸਾਫ ਸੁਥਰਾ ਸਟੇਸ਼ਨ ਹੈ। ਤੇ ਧਮਤਾਨ ਸਾਹਿਬ ਤੋਂ ਟਿਕਟਾਂ ਕਰਵਾਇਆ ਕਰੋ ਤਾਂ ਕਿ ਅੱਗੇ ਸਰਕਾਰ ਤੱਕ ਮੰਗ ਉੱਠੇ
ਤੇ ਨਹੀਂ, ਆਪਾਂ ਨੂੰ ਆ ਗਈ ਜੀ, ਆ ਏਸੀ ਵਾਲੀ ਚੱਲ ਪਈ।
ਦੂਜੀਆਂ ਟ੍ਰੇਨਾਂ ਦੇ ਵੀ ਸਟਾਪ ਇੱਥੇ ਪੈ ਜਾਣ ਧਮਤਾਨ ਸਾਹਿਬ। ਲਓ ਜੀ, ਫਾਈਨਲੀ ਟ੍ਰੇਨ ਰੁਕ ਚੁੱਕੀ ਹੈ ਤੇ ਸੇਵਾਦਾਰ ਵਿੱਚ ਚੜ੍ਹਨ ਲੱਗੇ ਹਨ।
ਉਹ ਉੱਥੇ ਜੇ ਪਿੱਛੇ ਆਪਣਾ ਦੋ ਤਿੰਨ ਡੱਬੇ ਟੱਪ ਕੇ।
ਹੌਲੀ ਹੋ ਗਈ ਜੀ, ਬਸ ਤਿਆਰੀ ਹੈ। ਸੇਵਾਦਾਰ ਸਾਰੇ ਡੱਬਿਆਂ ਦੇ ਵਿੱਚ ਤਿਆਰ ਬਰ ਤਿਆਰ ਹਨ। ਲਓ ਜੀ, ਸੇਵਾਦਾਰ ਪ੍ਰਸ਼ਾਦਾ ਵਰਤਾਉਣ ਵਾਸਤੇ ਵਿੱਚ ਚੜ੍ਹ ਚੁੱਕੇ ਨੇ।
ਧਮਤਾਨ ਸਾਹਿਬ ਸਟੇਸ਼ਨ ਤੇ ਸੰਗਤ ਵੱਲੋਂ
ਤੇ ਕੁਛ ਕੁ ਸੇਵਾਦਾਰ ਵਰਤਾ ਕੇ ਉਤਰ ਵੀ ਰਹੇ ਨੇ। ਦੇਖੋ, ਪਾਣੀ ਦੀਆਂ ਪੇਟੀਆਂ ਨਾਲ ਲੈ ਕੇ ਪਾਣੀ ਵੀ ਵਰਤਾਇਆ ਜਾ ਰਿਹਾ ਹੈ ਤੇ ਪ੍ਰਸ਼ਾਦਾ ਪਾਣੀ ਪੂਰੀ ਸ਼ਰਧਾ ਭਾਵਨਾ ਨਾਲ ਟ੍ਰੇਨ ਦੇ ਵਿੱਚ ਵਰਤਾ ਕੇ ਸੰਗਤ ਨੂੰ ਸੇਵਾਦਾਰ ਫੇਰ ਥੱਲੇ ਉਤਰਦੇ ਹਨ।
ਟ੍ਰੇਨ ਸਟੇਸ਼ਨ ਤੇ ਆ ਚੁੱਕੀ ਆ।
ਲਓ ਜੀ, ਆਪਾਂ ਆ ਗਏ ਜੀ ਹੁਣ ਦੂਜੀ ਟ੍ਰੇਨ ਲਵੇ। ਇਹ ਆਪਾਂ ਜਾਖਲ ਤੋਂ ਸੰਗਤ ਚੜ੍ਹਾਈ ਸੀ ਜੀ, ਪਹਿਲਾਂ ਧਮਤਾਨ ਸਾਹਿਬ ਤੋਂ ਚੜ੍ਹਾ ਕੇ ਆਏ ਸੀ। ਇੱਕ ਦਿਨ ਦੇ ਵਿੱਚ ਦੋ ਟ੍ਰੇਨਾਂ ਤੇ ਆਪਾਂ ਨੇ ਸੰਗਤ ਚੜ੍ਹਾਈ ਹੈ ਹਜ਼ੂਰ ਸਾਹਿਬ ਜਾਣ ਵਾਲੀ। ਲਓ ਜੀ, ਇਹ ਜਾਖਲ ਰੇਲਵੇ ਸਟੇਸ਼ਨ ਆ ਗਿਆ ਜੀ।